ਹਾਂਜੀ ਸਰ।
ਹਾਂਜੀ ਸਤਨਾਮ ਜੀ, ਪਹਿਲੇ ਤਾਂ ਤੁਹਾਡਾ ਇੱਥੇ ਸਾਡੇ ਨਗਰ ਵਿੱਚ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਸ ਪ੍ਰੋਗਰਾਮ ਦੇ ਲਈ ਕਵਰ ਕਰਨ ਦੇ ਲਈ ਤੁਸੀਂ ਇੱਥੇ ਪਹੁੰਚੇ ਹੈ, ਤੇ ਚਲੋ ਗੁਆਂਢ ਮੱਥਾ ਹੈ, ਵੈਸੇ ਵੀ ਸਾਡੇ ਤੁਸੀਂ ਪੁੱਤ ਭਤੀਜੇ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਰੇ ਨਗਰ ਨਿਵਾਸੀਆਂ ਦੀ ਗ੍ਰਾਮ ਪੰਚਾਇਤ ਧੱਕਤਾਣਾ ਦੀ ਜਿਹੜੀ ਚੋਣ ਹੈ ਪੰਚਾਇਤ ਦੀ, ਉਹਦੇ ਲਈ ਅਸੀਂ ਸਾਰਾ ਨਗਰ ਕੱਲ੍ਹ ਇਕੱਤਰਿਤ ਹੋਏ ਸੀ ਔਰ ਸਾਰੇ ਨਗਰ ਨਿਵਾਸੀਆਂ ਨੇ ਉਹ ਸਰਬਸੰਮਤੀ ਦੇ ਨਾਲ ਇਹ ਜਿਹੜੀ ਚੋਣ ਹੈ ਉਹ ਸਾਰਿਆਂ ਨੇ ਸਾਰੇ ਨਗਰ ਨਿਵਾਸੀਆਂ ਦੀ ਕਿਰਪਾ ਦੇ ਨਾਲ ਇਹ ਸਰਬਸੰਮਤੀ ਦੇ ਨਾਲ ਸਾਡੇ ਪਿੰਡ ਦੀ ਪੰਚਾਇਤ ਚੁਣੀ ਗਈ ਹੈ। ਤੇ ਅੱਜ ਉਸ ਸਾਰੀ ਪੰਚਾਇਤ ਨੂੰ ਤੁਹਾਡੇ ਰੂਬਰੂ ਵੀ ਕਰਾਉਣਾ ਹੈ ਤੇ ਸਾਰੇ ਨਗਰ ਨਿਵਾਸੀ ਦੁਆਰਾ ਇਕੱਠੇ ਹੋਏ ਮੈਂਬਰ ਪੰਚਾਇਤ, ਸਰਪੰਚ ਸਾਹਿਬਾਨ ਤੇ ਸਾਬਕਾ ਸਰਪੰਚ ਸਾਹਿਬਾਨ, ਸਾਰੇ ਸਾਡੇ ਪਿੰਡ ਦੇ ਬਜ਼ੁਰਗ, ਨੌਜਵਾਨ ਸਾਥੀ ਔਰ ਸਾਰੇ ਮੋਹਤਬਾਰ ਸੱਜਣ, ਉਹ ਸਾਰੇ ਇੱਥੇ ਹਾਜ਼ਰ। ਤੇ ਮੈਨੂੰ ਇਹ ਖੁਸ਼ੀ ਹੈ ਤੁਹਾਨੂੰ ਦੱਸਦਿਆਂ ਹੋਇਆਂ ਕਿ ਸਾਡੇ ਪਿੰਡ 'ਚ, ਇਹ ਛੋਟਾ ਪਿੰਡ ਹੈ, ਸਾਰਿਆਂ ਦੇ ਪ੍ਰਯਾਸ ਦੇ ਨਾਲ ਸਾਰੇ ਪਿੰਡ ਨੇ ਇਹ ਪ੍ਰਯਾਸ ਕੀਤਾ ਤੇ ਬਹੁਤ ਅੱਛੀ ਸਾਡੀ ਇਹ ਸਭ ਤੋਂ ਛੋਟੀ ਜਗ੍ਹਾ ਹੈ ਲੜਕੀ ਪਰਮਜੀਤ, ਨੂੰਹ ਕਹਿ ਲਈਏ, ਧੀਆਂ ਵਰਗੀ ਹੈ, ਧੀ ਕਹਿ ਲਈਏ, ਤੇ ਲਾਇਕ ਔਰ ਕਾਬਲ ਔਰ ਹੋਣਹਾਰ। ਇਹ ਜਿਹੜਾ ਸਾਡਾ ਉਹਨਾਂ ਦੇ ਹਸਬੈਂਡ ਹੈ ਬਲਵੀਰ ਚੰਦ ਭਾਟੀਆ ਜੀ, ਜਿਨ੍ਹਾਂ ਦਾ ਲੁਧਿਆਣੇ ਕਾਰੋਬਾਰ ਹੈ, ਇਹਨਾਂ ਦਾ ਇੱਕ ਬੇਟਾ ਹੈ, ਉਹ M B B S M D ਹੈ। ਤਾਂ ਇਹ ਸਾਡਾ ਜਿਹੜਾ ਪਰਿਵਾਰ ਹੈ ਤਾਇਆ ਦਿਲਬਾਗ ਜੀ ਦਾ, ਤਾਏ ਦੌਲਤ ਰਾਮ ਦਾ, ਜਿਨ੍ਹਾਂ ਨੂੰ ਇਹ ਪਹਿਲਾਂ ਤੋਂ ਕਲਕੱਤੇ ਵਾਲੇ ਸੱਦਦੇ। ਸੋ ਇਹਨਾਂ ਦੀ ਸਾਰੇ ਪਰਿਵਾਰ ਦੀ ਸ਼ਰਾਫਤ, ਨੇਕ ਨੀਤੀ ਨੂੰ ਦੇਖਦਿਆਂ ਹੋਇਆਂ ਸਾਡੇ ਪਿੰਡ 'ਚ ਸਭ ਤੋਂ ਵੱਡਾ ਪਰਿਵਾਰ ਹੈ। ਇਹਨਾਂ ਨੇ ਹਮੇਸ਼ਾ ਹੀ ਹਰ ਇੱਕ ਦੇ ਸਰਪੰਚ ਬਣਨ 'ਚ ਇਸ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਰਿਹਾ। ਸੋ ਇਹਨਾਂ ਦੀ ਇਸ ਕਾਰਗੁਜ਼ਾਰੀ ਨੂੰ, ਇਹਨਾਂ ਦੀ ਕਾਬਲੀਅਤ ਨੂੰ, ਇਹਨਾਂ ਦੀ ਸ਼ਰਾਫਤ ਨੂੰ ਮੱਦੇ ਨਜ਼ਰ ਰੱਖਦਿਆਂ ਸਾਰੇ ਪਿੰਡ ਨੇ ਨਿਰਵਿਰੋਧ ਇਹਨਾਂ ਨੂੰ ਸਰਪੰਚ ਚੁਣਿਆ ਹੈ, ਨਿਰਵਿਰੋਧ ਸਾਰੇ ਪੰਚ ਚੁਣੇ ਗਏ ਹੈ। ਸੋ ਉਸ ਗੱਲ ਦੀ ਮੈਂ ਇਸ ਪਰਿਵਾਰ ਨੂੰ ਵੀ ਵਧਾਈ ਦਿੰਦਾ ਔਰ ਸਾਰੇ ਨਗਰ ਨਿਵਾਸੀਆਂ ਨੂੰ, ਕਿਉਂਕਿ ਪਿੰਡ ਦੇ ਅੰਦਰ ਇੱਕ ਵੀ ਲੋਕਤੰਤਰ ਹੈ, ਉਹ ਕੋਈ ਵੀ ਇਲੈਕਸ਼ਨ ਲੜ ਸਕਦਾ, ਕਿਸੇ ਨੂੰ ਅਸੀਂ ਮਨ੍ਹਾ ਨਹੀਂ ਕਰ ਸਕਦੇ, ਪਰ ਇੱਕ ਵੀ ਬੱਚੇ ਨੇ ਕੋਈ ਵੀ ਜੇ ਜੇ ਕੋਈ ਥੋੜ੍ਹਾ ਬਹੁਤ ਗਿਲਾ ਸ਼ਿਕਵਾ ਵੀ ਥਾ, ਉਹ ਇੱਕ ਅੱਧੇ ਦਿਨ ਦੇ ਅੰਦਰ ਸਾਰਿਆਂ ਨੂੰ ਮਨਾ ਕੇ ਦੂਰ ਕਰ ਲਿਆ ਗਿਆ। ਔਰ ਮੈਂ ਉਹਨਾਂ ਦਾ ਵੀ, ਉਹਨਾਂ ਪਰਿਵਾਰਾਂ ਦਾ, ਉਹਨਾਂ ਇਨਸਾਨਾਂ ਦਾ, ਕਿਉਂਕਿ ਜਦੋਂ ਕਈ ਬੰਦੇ ਇਲੈਕਸ਼ਨ ਨੂੰ ਤੁਰ ਲੈਂਦੇ ਹੈ ਫਿਰ ਉਹਨਾਂ ਨੂੰ ਪਿੱਛੇ ਮੁੜਨਾ ਬਹੁਤ ਔਖਾ ਹੋ ਜਾਂਦਾ। ਸੋ ਇਹ ਸਾਰੇ ਨਗਰ ਨਿਵਾਸੀਆਂ ਨੇ, ਸਾਰੇ ਮੋਹਤਬਾਰ ਬੰਦਿਆਂ ਨੇ ਜਦੋਂ ਉਹਨਾਂ ਦੀ ਬੇਨਤੀ ਕੀਤੀ ਤਾਂ ਉਹ ਪ੍ਰਯਾਸ ਸਾਡਾ ਸਫਲ ਰਿਹਾ। ਉਹਨਾਂ ਨੇ ਸਾਰਿਆਂ ਨੇ ਆਪਣਾ ਸਮਰਥਨ ਦੇ ਕੇ ਪਿੰਡ ਦੇ ਅੰਦਰ ਸਰਬਸੰਮਤੀ ਦਾ ਜਿਹੜਾ ਹੈ ਔਰ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਦੀ ਇਹ ਭਾਵਨਾ ਐਤਕੀ ਸਾਡੇ ਇਲਾਕੇ ਦੇ ਅੰਦਰ ਦੇਖਣ ਨੂੰ ਮਿਲੀ ਹੈ, ਉਹ ਸਾਰੇ ਇਲਾਕੇ ਦੇ ਅੰਦਰ ਬਹੁਤ ਸਾਰੀਆਂ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਗਈਆਂ। ਸੋ ਇਹ ਸਾਰੇ ਇਲਾਕੇ ਦੀਆਂ ਸਰਬਸੰਮਤੀ ਨਾਲ ਚੁਣੀਆਂ ਹੋਈਆਂ ਪੰਚਾਇਤਾਂ ਨੂੰ ਮੇਰੀ ਵੱਲੋਂ ਲੱਖ ਲੱਖ ਵਧਾਈ ਹੈ। ਔਰ ਸਰਬਸੰਮਤੀ ਇੱਕ ਐਡੀ ਬੜੀ ਚੀਜ਼ ਹੈ ਜਿੱਥੇ ਰਾਗ ਦ્વੈਸ਼ ਨਾਂ ਦੀ ਉਹ ਚੀਜ਼ ਖਤਮ ਹੋ ਜਾਂਦੀ ਹੈ। ਅਗਰ ਇਲੈਕਸ਼ਨ ਹੁੰਦਾ ਹੈ, ਫਿਰ ਵੀ ਛੋਟੇ ਪਿੰਡਾਂ 'ਚ ਖਾਸ ਕਰਕੇ ਉੱਥੇ ਪਾਰਟੀਬਾਜ਼ੀਆਂ, ਗੁੱਟਬਾਜ਼ੀਆਂ ਬਣ ਜਾਂਦੀਆਂ, ਆਪਣਾ ਪ੍ਰੇਮ ਪਿਆਰ ਆਪਸੀ ਖਤਮ ਹੋ ਜਾਂਦਾ ਹੈ, ਤਾਂ ਕੁਛ ਨਾ ਕੁਛ ਮਨਾਂ ਦੇ ਅੰਦਰ ਉਹ ਫਿਰ ਫਰਕ ਆਉਣਾ ਸ਼ੁਰੂ ਹੋ ਜਾਂਦਾ, ਜਿਹਨੂੰ ਮਿਟਾਉਣ ਦੇ ਲਈ ਸਾਲ, ਦੋ ਸਾਲ, ਤਿੰਨ ਸਾਲ ਲੱਗ ਜਾਂਦੇ। ਉਹ ਪਿੰਡ 'ਚ ਸੁੱਖ ਸਵਾਦ ਦਾ ਮਾਹੌਲ ਨਹੀਂ ਰਹਿੰਦਾ ਹੈ। ਸੋ ਇਹ ਮੈਂ ਆਪਣੇ ਸਾਰੇ ਨਗਰ ਨਿਵਾਸੀਆਂ ਨੂੰ ਇਸ ਗੱਲ ਦੀ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਨੇ ਵੀ ਸਾਰਿਆਂ ਨੇ ਇਸ ਗੱਲ 'ਚ ਆਪਣਾ ਸਹਿਯੋਗ ਪਾ ਕੇ ਇਸ ਪਿੰਡ ਦੀ ਜਿਹੜੀ ਪੰਚਾਇਤ ਹੈ ਉਹ ਸਰਬਸੰਮਤੀ ਦੇ ਨਾਲ ਚੁਣੀ ਗਈ ਹੈ। ਔਰ ਇਸ ਪੰਚਾਇਤ ਨੂੰ, ਨਵੀਂ ਹੋਈ ਚੁਣੀ ਹੋਈ ਪੰਚਾਇਤ ਨੂੰ ਸਾਰੇ ਨਗਰ ਨਿਵਾਸੀਆਂ ਵੱਲੋਂ, ਸਾਰਿਆਂ ਵੱਲੋਂ ਲੱਖ ਲੱਖ ਵਧਾਈ ਹੈ। ਇਹਨਾਂ ਲਫ਼ਜ਼ਾਂ ਦੇ ਨਾਲ ਹੀ ਮੈਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ। ਸਤ ਸਾਹਿਬ, ਸਤ ਸਾਹਿਬ, ਸਤ ਸਾਹਿਬ।